ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਵਾ ਇਸ ਨਗਰ ਦਾ ਇੱਕ ਵਾਰੀ ਨੋਟ ਕਰਿਓ। ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਤੇ ਨੇੜੇ ਆ ਗਿਆ ਸੱਜਣੋ ਸ਼ਹਿਰ ਬਾਘਾ ਪੁਰਾਣਾ। ਘਰੇਲੂ ਪਰਿਵਾਰ ਕੋਲੇ ਸੱਜਣੋ ਦੋ ਝੋਟੀਆਂ ਫੋਰ ਸੇਲ ਵਿਕਾਊ ਆ। ਸਾਰੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ ਜਿਹੜਾ ਇਹਨਾਂ ਦਾ ਮਾਲਕ ਆ। ਮਜਬੂਰੀ ਬਣ ਗਈ ਸੱਜਣੋ, ਵੀਰ ਕਹਿੰਦਾ ਵੀ ਝੋਟੀਆਂ ਵੇਚਣੀਆਂ ਨਹੀਂ ਸੀ ਤੇ ਯਾਰ ਬਜ਼ੁਰਗ ਨੂੰ ਨਾ ਅਧਰੰਗ ਹੋ ਗਈ ਤੇ ਜਿਹਦੇ ਕਾਰਨ ਵੀਰ ਬਾਹਰ ਕੰਮ ਕਰਦਾ ਤੇ ਕਹਿੰਦਾ ਯਾਰ ਮੈਂ ਕਿਹਾ ਵੀ ਦੋ ਝੋਟੀਆਂ ਵਿਕਾਊ ਕਰ ਦਿੰਨੇ ਆ ਤੇ ਮੱਝ ਜਿਹੜੀ ਆ ਕਰਮ ਵਾਲੀ ਉਹ ਆਪਾਂ ਘਰੇ ਰੱਖੀ ਰੱਖਾਂਗੇ। ਰਿਕਾਰਡ ਸਮੇਤ ਆ ਸੱਜਣੋ, ਗਾਂ ਗੱਭਣ ਆ, ਪਹਿਲਣ ਕੱਟੀ ਸੂੰਦੀ ਦੀ ਮਾਂ ਵੀ ਕੋਲੇ ਆ, ਉਹ ਵੀ ਤੁਹਾਨੂੰ ਵਿਖਾ ਦੇਣੀ ਆ। ਦੰਦਾਂ ਦੇ ਵਿੱਚ ਦੋ ਦੰਦ ਕੱਟੀ ਆ ਤੇ ਰਿੰਗ ਸਿੰਗ ਆ। ਆਹ ਕਰਮ ਵਾਲੀ ਦੂਜਾ ਸੂਆ ਸੂੰਦੀ, ਵੀਰ ਕਹਿੰਦਾ ਵੀ ਹਰਿਆਣੇ ਦੀ ਮੈਂਹ ਦੀ ਕੱਟੀ ਆ ਇਹ ਤੇ ਚੰਗਾ ਦੁੱਧ ਪਾਇਆ ਹੋਇਆ ਇਹਨੇ। ਤੇ ਬਾਕੀ ਡਿਟੇਲ ਸਾਰੀ ਵੀਰ ਤੋਂ ਲੈਂਦੇ ਆ ਤੇ ਆਪਾਂ ਰੇਟ ਰੂਟ ਪੁੱਛਦੇ ਆ। ਜਿਹੜੀ ਆ ਗਈ ਪਸੰਦ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਆਜੋ ਲਈਏ ਜਾਣਕਾਰੀ ਭਰਾ ਤੋਂ, ਆਜੋ ਲਈਏ ਜਾਣਕਾਰੀ ਵੀਰ ਤੋਂ ਸੱਜਣੋ।
ਹੁਣ ਸਾਤੋਂ ਤਾਂ ਡਰਦੇ।
ਤੇ ਵੇਖੋ ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ। ਪਲੂਣ ਕੱਟੀ, ਦੋ ਦੰਦ ਦਾ, ਮੂੰਹੋਂ ਪੱਟ ਕੇ ਲੈ ਜਿਓ, ਸਾਰੀ ਜੈਡ ਬਲੈਕ ਵੇਖਿਓ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ,
ਬਾਈ ਸਤਿ ਸ੍ਰੀ ਅਕਾਲ। ਠੀਕ ਠਾਕ ਹੈ ਜੀ ਵੀਰੇ, ਬਹੁਤ ਵਧੀਆ, ਚੜ੍ਹਦੀ ਕਲਾ ਜੀ, ਬਹੁਤ ਵਧੀਆ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਤੇ ਆਪਣਾ ਨਾਂ ਕੀ ਆ?
ਨਾਮ ਜਗਤਾਰ ਸਿੰਘ ਜੀ, ਸਨ ਆਫ ਮਹਿੰਦਰ ਸਿੰਘ।
ਸਨ ਆਫ ਵੀਰੇ ਮਹਿੰਦਰ ਸਿੰਘ।
ਹਾਂਜੀ, ਪਿੰਡ ਮਾੜੀ ਮੁਸਤਫਾ ਆ ਗਿਆ ਜੀ, ਬਸਤੀ, ਹਾਂਜੀ, ਜ਼ਿਲ੍ਹਾ ਮੋਗਾ ਦੇ ਨੇੜੇ ਸ਼ਹਿਰ ਬਾਘਾ ਪੁਰਾਣਾ ਜੀ,
ਤੇ ਪਿੰਡ ਕਿਹੜਾ ਆ ਗਿਆ? ਜ਼ਿਲ੍ਹਾ ਮੋਗਾ ਆ ਗਿਆ। ਬਾਘਾ ਪੁਰਾਣਾ ਇੱਥੋਂ ਕਿੰਨਾ ਕੁ? 8-10 11 ਕਿਲੋਮੀਟਰ ਇੱਥੋਂ ਬਾਘਾ ਪੁਰਾਣਾ ਸ਼ਹਿਰ ਦੀ ਦੂਰੀ ਆ।
11 ਕਿਲੋਮੀਟਰ ਹੈ ਜੀ। ਹਾਂਜੀ ਹਾਂਜੀ
ਤੇ ਆਪਾਂ ਜਿਹੜੀ ਗੱਲ ਪਹਿਲਾਂ ਬੋਲਤੀ ਵਿੱਚ ਵੀ ਆਪਾਂ ਮਜਬੂਰੀ ਕਰਕੇ ਵੇਚਣ ਲੱਗੇ ਹਨਾ, ਬਜ਼ੁਰਗ ਨੂੰ ਅਧਰੰਗ ਹੋ ਗਈ ਤੇ ਫਿਰ ਬੁੜੀਆਂ ਤੋਂ ਪਸ਼ੂ ਸਾਂਭਦੇ ਨਹੀਂ।
ਹਾਂਜੀ ਹਾਂਜੀ, ਮਜਬੂਰੀ ਕਰਕੇ ਵੇਚਣ ਲੱਗੇ ਜੀ ਦੋਨੇ। ਹਾਂਜੀ ਹਾਂਜੀ, ਬਸ ਉਹ ਬੁੜੀਆਂ ਤੋਂ ਸਮਝਦੇ ਨਹੀਂ, ਤਾਂ ਕਰਕੇ ਹੁਣ ਆਣੇ ਵੀ ਚੱਲ ਦੋ ਝੋਟੀਆਂ ਸੇਲ ਕਰ ਦਿੰਦੇ ਹਾਂ।
ਠੀਕ ਆ। ਤੇ ਨੰਬਰ ਆਪਣਾ ਵੀਰੇ
99 51 61321,
ਇੱਕ ਵਾਰੀ ਹੋਰ ਰਿਪੀਟ ਕਰੀਏ
99 51 61321।
ਸੱਜਣੋ, ਵੈਸੇ ਸਕਰੀਨ ਤੇ ਵੀ ਚੱਲਦਾ ਰਹੂਗਾ। ਤੇ ਵੀਰੇ ਆ ਜਿਹੜੀ ਝੋਟੀ ਆਪਣੀ ਪਹਿਲਾ ਸੂਆ ਸੂੰਦੀ ਨਾ,
ਹਾਂਜੀ ਹਾਂਜੀ, ਪਹਿਲਾ ਸੂਆ ਸੂੰਦੀ ਹੈ ਜੀ।
ਇਹਦੀ ਮਾਂ ਆਪਣੇ ਕੋਲੇ ਆਹ ਖੜੀ
ਹਾਂਜੀ ਹਾਂਜੀ, ਆਵੇ ਇਹਦੀ ਮਾਂ ਨਾਲ ਉਹਦੀ ਖੜੀ ਹੈ।
ਆ, ਇਹਦੀ ਮਾਤਾ ਇਹਦੀ ਖੜੀ ਆ।
ਠੀਕ ਆ, ਤੇ ਕੋਈ ਗੱਲ ਨਹੀਂ, ਪਿੱਛੋਂ ਵੀ ਆਪਾਂ ਵਿਖਾਵਾਂਗੇ। ਇਹ ਵੀ ਸੂਣ ਵਾਲੀ ਆ,
ਹਾਂਜੀ ਹਾਂਜੀ, ਇਹ ਵੀ ਤਿਆਰੀ ਤੇ ਹੀ ਹੈ।
ਤਿਆਰੀ ਤੇ ਹੀ ਆ।
ਹਾਂਜੀ।
ਤੇ ਇਹ ਮਾਂ ਤਾਂ ਇਹਦੇ ਕੋਲੇ ਆ, ਤੇ ਬਾਪ ਵਾਲੇ ਪਾਸਿਓਂ
ਬਾਪ ਵਾਲੇ ਪਾਸੇ ਇਹ ਖਲੀ ਵਾਲੀ, ਖਲੀ ਦਾ ਸਾਡੇ ਝੋਟਾ ਹੈਗਾ ਜੀ ਸਾਡੇ ਪਿੰਡ ਹੀ।
ਡਾਇਰੈਕਟ ਕ੍ਰਾਸਿੰਗ ਦੀ ਆ।
ਹਾਂ, ਡਾਇਰੈਕਟ ਕ੍ਰੋਸ ਦੀ ਝੋਟੀ ਹੈ ਜੀ ਇਹ। ਇਹ ਆਪ ਨਾਗਸਾਨ ਤੋਂ ਗੱਭਣ ਹੈ ਜੀ, ਨਾਗ ਡੀਗੇ ਦਾ।
ਠੀਕ ਆ। ਨਾ ਗਾਂ ਹੁਣ ਇਹ ਜਿਹੜੀ ਗੱਭਣ ਇਹ ਨਾਗ ਤੋਂ ਸਟਰਾ ਆਪਣੇ ਕੋਲੇ ਆ।
ਹਾਂਜੀ ਹਾਂ, ਸਟਾਫ ਆਪਣੇ ਕੋਲ ਜੀ।
ਨਹੀਂ ਠੀਕ ਆ ਸਾਹਿਬ। ਤੇ ਦਿਨ ਕਿੰਨੇ ਲੈਂਦੀ ਆ?
ਦਿਨ ਜੀ 12 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ ਇਹਦੇ।
ਤੇ ਅੱਜ ਮੰਨ ਕੇ ਚੱਲੀਏ ਵੀ 6 ਤਰੀਕ ਆ,
6 ਤਰੀਕ ਹੈ ਜੀ, 12 ਤਰੀਕ ਨੂੰ ਦਿਨ ਪੂਰੇ ਹੁੰਦੇ ਲਿਖਤੀ ਰੂਪ ਦੇ ਵਿੱਚ।
ਹਜੇ 6 ਦਿਨ ਤਾਂ ਇਹਦੇ ਪੂਰੇ ਹੋਣ 'ਚ ਹੀ ਪਏ ਆ।
ਹਾਂਜੀ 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 ਹਾਂਜੀ।
ਮੰਨ ਲਾ ਵੀ ਹਫਤੇ ਦੇ ਵਿੱਚ ਵਿੱਚ ਰਾਣੀ ਸੂਪ ਹੋ ਗਈ ਹੈਨਾ। ਤੇ ਵੀਰੇ ਜਿਵੇਂ ਥਣਾਂ ਨੂੰ ਭਲ ਭੁਲ ਕਰ ਗਈ ਆ, ਤੇ ਵੀ ਕੋਈ ਭਾਰ ਭੂਰ ਦੀ ਸ਼ਿਕਾਇਤ
ਨਹੀਂ ਜੀ, ਫੁੱਲ ਗਰੰਟੀ ਆ ਜੀ ਭਾਰ ਦੀ, ਲਿਖ ਕੇ ਬੁਲਾ ਲਾ ਕੋਈ ਵੀਰ ਭਲਾ ਕੋਈ ਲਿਖ ਕੇ ਗਰੰਟੀ ਲੈ ਜਾਵੇ।
ਵੀ ਆਨਲਾਈਨ ਆਪਾਂ ਵੀਡੀਓ 'ਚ ਗੱਲ ਕਰ ਰਹੇ ਆ ਵੀ ਯਾਰ ਭਾਰ ਦੀ ਆਪਣੀ ਫੁੱਲ ਗਾਰੰਟੀ ਆ।
ਹਾਂ, ਨਹੀਂ ਫੁੱਲ ਗਰੰਟੀ ਆ ਜੀ, ਫੁੱਲ ਗਰੰਟੀ।
ਪਹਿਲਣ ਕੱਟੀ ਆ, ਥਣ ਗੁਲਾਬ ਦੇ ਟਿੱਪ ਲਏ ਹਨਾ।
ਹਾਂ, ਥਾਣਾ ਉਹਦੇ ਚੱਪ ਕੇ ਲੈ ਕੇ ਜਾਵੇ। ਹਾਂਜੀ।
ਤੇ ਸੀਲ ਜਿਵੇਂ ਤੂੰ ਦੱਸਦਾ ਸੀ, ਭਾਵੇਂ ਦੋਨੇ ਪਾਸੇ ਬਹਿ ਕੇ ਚੋਈ ਜਾਇਓ,
ਸੀਲ ਜੀ ਭਲਾ ਜਿੱਦਾਂ ਮਰਜੀ ਬੈਠੀ ਜਾਵੇ, ਕੋਈ ਜਿੱਧਰ ਮਰਜੀ ਦੋਨੇ ਪਾਸੇ ਬਹਿ ਜਾਵੇ ਜੀ, ਕੋਈ ਚੱਕਰ ਨਹੀਂ ਗਾ।
ਪੂਛ ਚੱਕਦੀ ਆ।
ਹਾਂਜੀ, ਜਿੱਦਾਂ ਜਿੱਦਾਂ ਮਰਜੀ ਭਲਾ ਕੋਈ ਪਿਛਲੇ ਪਾਸਿਓਂ ਬੈਠੀ ਜਾਵੇ, ਭਲਾ ਕੋਈ ਅਗਲੇ ਪਾਸਿਓਂ ਬੈਠੀ ਜਾਵੇ, ਕੋਈ ਚੱਕਰ ਨਹੀਂ ਗਾ।
ਤੇ ਊਂ ਵੀ ਸਾਰੀ ਜੈਡ ਬਲੈਕ ਤੇ ਨਹੀਂ ਠੀਕ ਆ, ਬਾਹਲੀ ਸਿਆਣੀ ਆ। ਸਿੰਗ ਵੀ ਜਮਾਂ ਕੋਕਾ ਹਨਾ।
ਠੀਕ ਹੈ ਨਾ? ਸਿੰਘ ਰਹੀ ਸਿੰਘ ਹੈ।
ਹਾਂ ਲਿਆਈ ਮੇਰਾ ਵੀਰ ਕਿਰਾ, ਇਹਨੂੰ ਨਾ ਖੁੱਲ ਗਏ ਆਪਾਂ ਦਰਸ਼ਨ ਕਰਾਈਏ ਆਪਣੇ ਭੈਣਾਂ ਭਰਾਵਾਂ ਨੂੰ।
ਇੱਧਰ ਆ ਪੁੱਤ।
ਵੇਖਿਓ ਸੱਜਣੋ ਕੱਟੀ ਦੀ ਬੂਥੀ, ਕਿਆ ਬਾਤਾਂ, ਬਹੁਤ ਚੰਗਾ ਰੋਹਬ ਆ ਕੱਟੀ ਦੇ ਆਉਂਦੇ ਸੂਏ ਨੂੰ, ਬਹੁਤ ਟੌਪ ਦੀ ਮੈਂਹ ਬਣੂਗੀ। ਲਿਆ ਵੀਰ ਮੇਰਾ ਕੱਢ ਕੇ ਬਾਹਰ, ਇਹਦੀ ਤੋਰ ਕਰਾਈਏ ਚੈੱਕ।
ਇਹ ਛੱਡ।
ਸੱਜਣੋ ਕਿੱਡਾ ਸੁਭਾਅ ਠੰਡਾ ਕੱਟੀ ਦਾ, ਤੇ ਕੱਦ ਕਾਠ ਵੀ ਬਹੁਤ ਚੰਗਾ, ਦੋਂਦੀ ਆ। ਬਾਕੀ ਤੁਹਾਨੂੰ ਮੂੰਹ ਵੀ ਮੈਂ ਪਟਾ ਕੇ ਵਿਖਾਉਣਾ ਕਿਉਂਕਿ ਪੋਲੀ ਬੜੀ ਆ ਮੂੰਹ ਦੀ।
ਬਟਾਲੇ ਦੀ ਆ ਇਹ ਉਹਨਾਂ ਮੈਂ
ਹਾਂ ਮੂੰਹ ਮਾੜਾ ਜਿਹਾ ਇਹਦਾ ਫੜੀ ਜਿਵੇਂ ਅੱਗੇ ਫੜਿਆ ਸੀ, ਕਰਾ ਦਈਏ ਆਪਣੇ ਭੈਣਾਂ ਭਰਾਵਾਂ ਨੂੰ ਵੀ ਤਸੱਲੀ।
ਇੱਧਰ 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 ਆ ਪੁੱਤ। ਆ ਵੀ ਆ ਵੀ।
ਵੇਖੋ ਸੱਜਣੋ, ਲਓ ਆਹ ਤਸੱਲੀਆਂ ਪੂਰੀਆਂ ਤੁਹਾਡੀਆਂ ਫੁੱਲ। ਦੋ ਦੰਦ ਹਨਾ,
ਹਾਂਜੀ, ਦੋ ਦੰਦ ਛੱਡ ਕੇ ਪੂਰੇ ਕੀਤੇ ਜੀ।
ਦੋ ਦੰਦ ਹਜੇ ਚੌਕ ਦੇ ਭੰਨੇ ਨਹੀਂ।
ਹਾਂਜੀ।
ਕੱਢੀ ਬਾਹਰ ਕਰ, ਇੱਧਰ ਹੀ ਕੱਢ ਲਾ। ਲਓ ਵੀ ਸੱਜਣੋ, ਦੋ ਜਾਨਵਰ ਵਿਖਾਉਣੇ ਆ ਤੁਹਾਨੂੰ ਮਾੜੀ ਮੁਸਤਬਾਂ ਦੇ ਵਿੱਚ ਤੇ ਘਰੇਲੂ ਘਰੇ। ਵੇਖੋ ਕੱਟੀ ਸੋਹਣਾ ਸੱਜਣੋ, ਲੇਵਾ ਬਣਾ ਜਾਣਾ ਝੋਟੀ ਨੇ, ਕਿਉਂਕਿ ਹਜੇ ਦਿਨ ਪਏ ਆ ਤੇ ਭਲਾਂ ਚ ਆ ਗਈ ਆ ਤੇ ਖਰੀ ਨਿਕਲੂਗੀ ਦੁੱਧ ਨੂੰ। ਘੁਮਾ ਲਾ ਵੀਰ, ਵੇਖੋ ਕੱਟੀ ਜਾਮਣ ਵਰਗੀ ਕਾਲੀ ਪਈ ਨਾ ਸੱਜਣੋ, ਤੇ ਹਜੇ ਬਜ਼ੁਰਗ ਕਹਿੰਦੇ ਵੀ ਮੇਰੇ ਤੋਂ ਸੰਭੀ ਨਹੀਂ ਗੀ ਪੂਰੀ। ਤੇ ਵੀਰੇ ਇਹਦਾ ਫਿਰ ਜਗਤਾਰ ਰੇਟ ਕੀ ਰੱਖਾਂਗੇ ਆਪਾਂ?
ਰੇਟ ਜੀ ਇਹਦਾ ਜੀ 92,000 ਰੁਪਈਆ ਜੀ।
90 ਤੇ 2,
ਹਾਂਜੀ, 90 ਤੇ 2 92,000 ਰੁਪਈਆ ਜੀ।
ਤੇ ਉਹਦੇ ਚੋਂ ਕਿੰਨਾ ਕੁ ਮਾਨ ਤਾਨ ਕਰ?
ਉਹ ਜੋ ਮਾਨਤਾਨ ਕਰ ਦਾਂਗੇ ਜੀ 2000 ਰੁਪਈਏ ਦਾ।
90 ਦੀ।
90 ਦੀ ਦੇ ਦਾਂਗੇ ਜੋ ਕੋਈ।
ਤੇ ਜੇ ਕੋਈ ਸੱਜਣ ਫੋਨ ਲਾਉਂਦਾ ਤੇ ਪਿਆਰ ਮੁਹੱਬਤ ਮਾੜਾ ਮੋੜ ਕਰ ਦਈਏ ਹਨਾ,
ਹਾਂਜੀ ਹਾਂਜੀ, ਕਰ ਦਿਆਂ, ਜੋ ਕੋਈ ਦੂਰੋਂ ਆਊਗਾ ਉਹਨੂੰ 2000 ਰੁਪਈਏ ਦੀ ਫੇਰ ਛੂਟ ਕਰ ਦਿਆਂਗੇ।
ਵੀ ਕਿਰਾਇਆ ਭਾੜਾ ਕਈ ਵਾਰੀ ਵੱਧ ਪੈਂਦਾ ਹਨਾ ਕਿਸੇ ਨੂੰ।
ਹਾਂ, ਕਿਰਾਇਆ ਭਾੜਾ ਛੱਡ ਦਿਆਂਗੇ ਜੀ। ਹਾਂਜੀ ਹਾਂਜੀ।
ਆ ਇਹਦੀ ਮਦਰ ਆ ਸੱਜਣੋ। ਬਾਈ ਕਰੀਏ ਇਹਨੂੰ ਮਾੜੀ ਜੀ ਪਿੱਛੋਂ ਧੱਕਦੀ ਐ ਇਹਨੂੰ। ਵੇਖੋ ਸੱਜਣੋ ਆ ਇਹਦੀ ਮਾਤਾ ਕੋਲੇ ਖੜੀ ਆ ਕਰਮਾਂ ਵਾਲੀ ਦੀ, ਤੇ ਫਾਦਰ ਵਾਲੇ ਚ ਪਾਸਿਓਂ ਵੀ ਚੰਗੀ ਤੇ ਗਾਂ ਨਾਗ ਤੋਂ ਗੱਭਣ ਹਨਾ?
ਹਾਂਜੀ ਹਾਂਜੀ, ਨਾਗ ਤੋਂ ਗੱਭਣ।
ਤੇ ਆ ਜਿਹੜੀ ਝੋਟੀ ਦੂਜਾ ਸੂਆ ਸ਼ਾਹ ਇਹ?
ਇਹ ਜੀ ਗੋਪੀ ਵੰਨ ਤੋਂ ਗੱਭਣ।
ਗੋਪੀ ਵੰਨ ਤੋਂ ਗੱਭਣ।
ਹਾਂਜੀ।
ਤੇ ਆਪ ਇਹ?
ਆਪ ਇਹ ਸਾਡੇ ਕੋਲ ਇਹ ਲਿਆਂਦੀ ਹਰਿਆਣੇ ਚੋਂ ਮੱਝ, ਉਹਦੇ ਮਗਰ ਕੱਟੀ ਆਈ ਹੋਈ ਹੈ ਜੀ, ਇਹ ਹਰਿਆਣੇ ਦੀ ਜੰਪਲ।
ਓਕੇ। ਅੱਛਾ, ਉਹਦੇ ਮਗਰ ਕੱਟੀ ਆਈ ਸੀ।
ਹਾਂਜੀ ਹਾਂਜੀ, ਉਹਦੇ ਮਗਰ ਕੱਟੀ ਆਈ ਸੀਗੀ ਜੀ।
HLD ਦੇ ਸਰਕਾਰੀ ਸੀਮਨ ਦੀਆਂ ਕੱਟੀਆਂ ਟੌਪ ਆ ਹਰਿਆਣੇ ਦੀਆਂ ਹਨਾ?
ਹਾਂਜੀ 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 ਹਾਂਜੀ। ਤੇ ਪਹਿਲੇ ਸੂਏ ਨੇ 12 ਕਿਲੋ ਦੁੱਧ ਦਿੱਤਾ ਵਾ।
ਠੀਕ ਆ। ਪਹਿਲੇ ਸੂਏ ਕਰਮਾਂ ਵਾਲੀ 12 ਕਿਲੋ ਦੁੱਧ ਖੁੱਲਾ ਦੇਗੀ।
ਹਾਂਜੀ, ਖੁੱਲਾ ਡੁੱਲਾ ਕੰਡੇ ਵਾਲਾ।
ਠੀਕ ਆ, ਠੀਕ ਆ। ਤੇ ਹੁਣ ਦੂਜਾ ਸੂਆ, ਤੇ ਹੁਣ ਇਹ ਦਿਨ ਕਿੰਨੇ ਲੈਂਦੀ ਆ?
ਹਾਂਜੀ। ਹੁਣ ਇਹਦੀ ਜੀ 20 22 ਤਰੀਕ ਨੂੰ, 22 ਤਰੀਕ ਨੂੰ ਦਿਨ ਪੂਰੀ ਆ ਜੀ ਇਹਦੀ ਹਜੇ।
ਹਜੇ ਇਹਦੇ 20 22 ਤਰੀਕ ਨੂੰ ਦਿਨ ਪੂਰੇ, ਹਜੇ ਕੱਚੀ ਆ।
ਹਾਂਜੀ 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 ਹਾਂਜੀ
ਵੀ ਮੰਨ ਲਾ ਵੀ ਹਜੇ 6 ਤਰੀਕ ਆ ਤੇ ਦਿਨ ਇਹਦੇ ਹਜੇ 15 18 ਪਏ ਆ ਹਨਾ?
ਹਾਂਜੀ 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 ਹਾਂਜੀ
ਅਸੀਂ ਬਹੁਤ ਇਹ ਵੀ ਸੀਲ ਹੈ,
20 ਦਿਨਾਂ ਨੂੰ ਪੂਰੀ ਤਿਆਰ ਹੋਊਗੀ।
ਹਾਂਜੀ ਹਾਂਜੀ ਹਾਂਜੀ। ਇਹਨੂੰ ਵੀ ਠੰਡੀ ਸੀਲ ਜਿੰਨੀ ਮਰਜ਼ੀ ਹੈ, ਜਿੱਦਾਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਜਿੱਦਾਂ
ਇਹ ਵੀ ਸੀਲ ਬਹੁਤ ਹੈ। ਇਉਂ ਨਹੀਂ ਵੀ
ਕਿਆ ਬਾਤਾਂ, ਬਾਲੀਆਂ
ਮਰਜ਼ੀ ਬੈਠੀ ਜਾਓ ਭਲਾ,
ਇਹ ਵੀ ਬੜੀ ਸੀਲ ਹੈ, ਇਉਂ
ਗਜਾਈਆਂ ਤੇਰੀਆਂ ਹਨਾ,
ਠੀਕ ਹੈ ਨਾ, ਜਿੱਦਾਂ ਮਰਜ਼ੀ
ਨਹੀਂ ਵੀ ਨਹੀਂ,
ਸ਼ੌਂਕ ਨਾਲ ਸਾਂਭੀਆਂ
ਹੱਥ ਮਾਰੀ ਜਾਓ, ਜਿੱਦਾਂ ਮਰਜ਼ੀ ਕੋਈ ਬੈਠੀ ਜਾਵੇ, ਬੁੜੀ ਬੈਠੀ ਜਾਵੇ, ਬੰਦਾ ਬੈਠੀ ਜਾਵੇ, ਇਹਨਾਂ ਨੂੰ ਕੋਈ ਉਹ ਨਜ਼ਰ ਵਿਚਾਰ ਹੈ ਨਹੀਂ।
ਇਹ ਨਹੀਂ ਵੀ ਕੋਈ ਬੰਦਾ ਬੈਠਾ ਰਹੇ, ਕੋਈ ਬੁੜੀ ਬੈਠੀ ਰਹੇ। ਹਾਂ,
ਵੀ ਐ ਨਹੀਂ ਚੱਕਰ ਹੈਗਾ।
ਨਾ ਨਾ ਨਾ, ਕੋਈ ਚੋਈ ਜਾਵੇ ਭਲਾ, ਦੋਨੇ ਪਾਸੇ
ਨਾ ਨਾ,
ਤੇ ਇਹ ਵੀ ਥਣਾ ਲੋ ਭਾਰ ਲੋ, ਇਹ ਵੀ ਓਕੇ ਨਾ?
ਬਹਿ ਕੇ ਚੋਲਾ। ਓਕੇ ਰਿਪੋਰਟ ਹੈ ਜੀ, ਓਕੇ ਰਿਪੋਰਟ ਹੈ।
ਇਹਦੀ ਵੀ ਤੋਰ ਚੈੱਕ ਕਰਾ ਦਈਏ, ਲਿਆਈ ਕਰਾ ਮੇਰਾ ਵੀ।
ਹਾਂਜੀ, ਕਰਾ ਦਿਓ।
ਸੱਜਣੋ, ਗਾਵਾਂ ਵਰਗੀਆਂ ਸੀਲ ਠੰਡੀਆਂ ਝੋਟੀਆਂ ਦੋਨੇ ਹੀ।
ਝੋਟੀ ਬਹੁਤ ਸਿਰੇ ਦੀ ਹੈ। ਬਾਕੀ ਡੈਰੀ 'ਚ ਪਰਚੀਆਂ ਪਈਆਂ ਦੁੱਧ ਵਾਲੀਆਂ।
90 ਜੋ ਮਾਨਤਾ ਨਾ ਪਹਿਲਣ ਕੱਟੀ ਦਾ, ਤੇ ਮੇਰੇ ਵੀਰ ਫੋਨ ਚੱਕ ਕੇ ਤੇ ਘੰਟੀ ਕਰ ਲਿਓ ਬਾਈ ਨੂੰ, ਕਿਉਂਕਿ ਸੱਜਣੋ ਕੱਟੀ ਬਹੁਤ ਟੌਪ ਦੀ ਆ।
ਕੱਟੀ ਦਾ ਚੱਡਾ ਬਹੁਤ ਜ਼ਿਆਦਾ ਪੱਟੂ, ਇਹ ਚੱਡਾ ਬਹੁਤ ਜ਼ਿਆਦਾ ਪੱਟੂ ਝੋਟੀ।
ਬਾਕੀ ਰੋਜ਼ ਵੀਡੀਓ ਕਰਦੇ ਆ ਬਾਜ਼ਾਰ ਦਾ ਤੁਹਾਨੂੰ ਵੀ ਪਤਾ। ਇਹਦੀ ਵੀ ਤੋਰ ਚੈੱਕ ਕਰੋ, ਬੜੀ ਖੁੱਲੂਗੀ ਸੱਜਣੋ ਇਹ ਵੀ ਕੱਟੀ।
ਦਿਨ ਪਏ ਪੂਰੇ। ਹਾਂ, ਝੋਟੀ ਮਗਰ ਬੂਰੀ ਲੱਗੂ ਗੋਰੀ ਇਹਦਾ।
ਵੇਖੋ ਸੱਜਣੋ, ਐ ਘੁਮਾਈ ਮੇਰਾ ਵੀਰ ਦੂਜੇ ਪਾਸੇ ਨੂੰ, ਇਹ ਇੱਥੋਂ ਮੋੜ ਲਾ। ਵੇਖੋ ਸੱਜਣੋ, ਇੱਥੋਂ ਸਟਾਰਟਿੰਗ ਹਜੇ 20 ਦਿਨਾਂ ਨੂੰ ਨਾ ਕਰਮਾਂ ਵਾਲੀ ਬਹੁਤ ਚੰਗਾ ਕੱਟੀ ਲੇਵਾ ਤਿਆਰ ਕਰ ਜੂਗੀ। ਵੇਖੋ ਸਿੰਗ ਇਹਦਾ ਵੀ ਪੂਰਾ ਕੰਮ ਦਾ, ਇੱਕੋ ਜਿਹੇ ਲਾਏ ਆ ਜਿਵੇਂ ਕੁਦਰਤ ਨੇ ਘਟ ਕੇ। ਤੇ ਵੀਰ ਐਤਕੀ ਦੁੱਧ ਇਹਨੂੰ 13 14 ਖੁੱਲਾ ਦੇਣਾ ਚਾਹੀਦਾ
13 14 ਲੀਟਰ ਜੀ ਫੁੱਲ ਖੁੱਲਾ ਖੁੱਲਾ ਡੁੱਲਾ।
ਹਨਾ? ਬਰੀਕੀ ਬਹੁਤ ਆ ਕੱਟੀ ਤੇਰੀ ਇਹਦੇ ਚ ਵੀ। ਵੇਖੋ ਸੱਜਣੋ, ਤੇ ਜਗਤਾਰ ਇਹਦਾ ਮੁੱਲ ਵੀਰੇ ਫਿਰ
ਇਹਦਾ ਮੁੱਲ ਜੀ ਫੋਨ ਤੇ ਹੋਊਗਾ।
ਵੀ ਕੱਚੀ ਆ ਤੇ ਤੇਰਾ ਮਾਣਾ ਵੀ ਜੇ ਤਾਂ ਕਿਸੇ ਨੇ ਨਾਮ ਹੀ ਹਨਾ।
ਹਾਂਜੀ ਹਾਂਜੀ, ਕੱਚੀ ਹੈ ਜੀ, ਜਿਵੇਂ ਜਿਵੇਂ ਤਿਆਰ ਹੋਈ ਜਾਊਗੀ ਉਸ ਤੱਕ ਆਪਾਂ ਵੀਰ ਭਰਾਵਾਂ ਨੂੰ ਦੱਸੀ ਜਾਵਾਂਗੇ ਵੀ ਜਿਵੇਂ ਕੋਈ ਵੀਰ ਭਰਾ ਫੋਨ ਲਾਉਣ।
ਹਾਂ, ਜੇ ਅੱਜ ਲੈ ਲਈ ਕੋਈ ਅੱਜ ਵਾਲਾ ਰੇਟ ਹੋ ਜਾਊਗਾ ਕੱਚੀ ਦਾ, ਜਦੋਂ ਫਿਰ ਜੇ ਨਾਮ ਹੀ ਵਿਕੀ ਤਾਂ ਪੱਕੀ ਦਾ ਰੇਟ ਹੋਰ ਹੋ ਜਾਊਗਾ ਹਨਾ, ਤਿਆਰ ਨਾ ਤਿਆਰ ਦਾ ਹੋ ਜਾਊਗਾ।
ਹਾਂਜੀ ਹਾਂਜੀ, ਜੇ ਕੋਈ ਹਾਂਜੀ ਹਾਂਜੀ, ਤਿਆਰ ਹੋ ਗਈ, ਤਿਆਰ ਵਾਲਾ ਤਿਆਰ ਨੂੰ ਉਦੋਂ ਮੌਕੇ ਦੀ ਹੋ ਜਾਊਗਾ। ਹਾਂਜੀ।
ਵੇਖੋ ਸੱਜਣੋ ਝੋਟੀ ਦਾ ਥਣ ਪਹਿਲਣ ਦਾ, ਜਿਹੜੀ ਤੁਹਾਨੂੰ ਮੈਂ ਪਹਿਲਾਂ ਵਿਖਾਤੀ ਆ, ਕਿਆ ਬਾਤਾਂ ਹੀ ਆ, ਭਲਾਂ ਚ ਆ ਗਈ ਆ। ਤੇ ਇੱਥੇ ਜੇ ਆ ਕੇ ਐ ਹੁੰਦਾ ਵੀ ਯਾਰ ਕਿਤੇ ਭਾਰ ਨਾ ਕੱਢਦੀ ਹੋਵੇ ਵੀ ਥਣਾਂ ਚ ਆ ਗਈ ਆ, ਮੈਂ ਉਹ ਗੱਲ ਦੀ ਤੁਹਾਨੂੰ ਮੈਂ ਫੁੱਲ ਗਾਰੰਟੀ ਲੈਤੀ ਆ। ਬਾਕੀ ਝੂਠ ਵਾਲਾ ਕੰਮ ਨਹੀਂ ਹੋਊਗਾ, ਕਿਉਂਕਿ ਗੱਲਾਂ ਬਾਤਾਂ ਤੋਂ ਸੱਜਣੋ ਪਤਾ ਲੱਗ ਜਾਂਦਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਤੇ ਜਗਤਾਰ ਵੀਰੇ, ਤੇਰੀ ਵਿਚਾਰ ਵੀ ਆ, ਕੱਟਾ ਵੀ ਦੇ ਦਈਏ?
ਹਾਂਜੀ ਹਾਂਜੀ, ਆ ਕੱਟਾ ਵੀ ਨਾਲ ਦੇ ਦਿਆਂਗੇ ਜੀ।
ਤੇ ਇਹਦੀ ਕਿੰਨੀ ਉਮਰ ਹੋ ਗਈ?
ਇਹ ਜੀ ਸਾਲ ਤੋਂ ਥੱਲੇ ਹੈ ਜੀ।
ਸਾਲ ਤੋਂ ਥੱਲੇ। ਤੇ ਮਾਂ ਵਾਲੇ ਪਾਸਿਓਂ?
ਹਾਂਜੀ ਹਾਂਜੀ। ਮਾਂ ਵਾਲੇ ਪਾਸੇ ਤੋਂ ਆ ਮਾਂ ਦੀ ਮਾਂ ਖੜੀ ਹੈ।
ਇਹਦੀ ਮਾਂ ਇਹੀ ਆ।
ਹਾਂਜੀ,
ਬੜੇ ਟੈਸਟੀਕਲ ਟੌਪ ਦੇ, ਕੱਟਾ ਬੜਾ ਚੰਗਾ ਤੇਰਾ। ਤੇ ਇਹ ਪਿਓ ਵਾਲੇ ਪਾਸਿਓਂ?
ਠੀਕ ਹੈ। ਇਹ ਜੀ ਮੋਦੀ ਦਾ।
ਮੋਦੀ ਦਾ।
ਹਾਂਜੀ।
ਕਿਆ ਬਾਤ ਆ, ਬੜਾ ਟੌਪ ਦਾ ਮਾਲੀ ਬਣੂ। ਲਓ ਵੀ ਸੱਜਣੋ, ਇਹਦਾ ਵੀ ਕਨੈਕਟ ਕਰ ਲਓ।